ਮੈਂ ਰਮਨ ਮਲੋਟ, ਸੂਬਾ ਕਨਵੀਨਰ, BERUJGAR SANGHA MORCHA PUNJAB। ਜਿਵੇਂ ਕਿ ਬੇਰੁਜ਼ਗਾਰ ਸਾਥੀਓ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਨੌਂ ਦਿਨਾਂ ਤੋਂ ਬਲਵੀਰ ਮਨ ਜਿਹੜਾ ਸਿੰਘ ਸਿਹਤ ਮੰਤਰੀ ਹੈ, ਉਹਦੀ ਕੋਠੀ ਦੇ ਨੇੜੇ ਜੋ ਟੈਂਕੀ ਤੇ ਮੱਖਣ ਸਿੰਘ ਮਲਟੀਪਰਪਜ਼ ਹੈਲਥ ਵਰਕਰ ਜਿਹੜਾ ਹੈਗਾ ਬੇਰੁਜ਼ਗਾਰ ਚੜ੍ਹਿਆ ਹੋਇਆ, ਉਮਰ ਹੱਦ ਦੀ ਛੋਟ ਦੀ ਮੰਗ ਨੂੰ ਲੈ ਕੇ ਦੋ ਸੌ ਸੱਤਰ ਜਿਹੜੀ ਭਰਤੀ ਆਈ ਹੋਈ ਸੀ, ਸੀਐਮ ਵੱਲੋਂ ਲਾਰਾ ਲਾਇਆ ਗਿਆ ਸੀਗਾ ਬੇਰੁਜ਼ਗਾਰਾਂ ਨੂੰ ਵੀ ਉਮਰ ਹੱਦ ਛੋਟ ਦੇ ਕੇ ਜਿਹੜਾ ਤੁਹਾਨੂੰ ਅਪਲਾਈ ਕਰਾਊਂਗਾ, ਪਰ ਹਜੇ ਤੱਕ ਜਿਹੜਾ ਹੈਗਾ ਉਹ ਜਿਹੜਾ ਲਾਰਾ ਸੀਗਾ ਉਹ ਕੋਰਾ ਜਿਹੜਾ ਝੂਠ ਨਿਕਲਿਆ। ਤਾਂ ਇਸ ਕਰਕੇ ਜਿਹੜਾ ਉੱਪਰ ਜਿਹੜਾ ਸੰਘਰਸ਼ ਜਾਰੀ ਹੈ, ਨੌਵਾਂ ਦਿਨ ਅੱਜ ਹੋ ਚੁੱਕਿਆ ਔਰ ਇੰਨੀ ਠੰਡ ਦੇ ਵਿੱਚ ਜਿਹੜਾ ਹੈਗਾ ਥੱਲੇ ਮੋਰਚਾ ਜਾਰੀ ਹੈ ਔਰ ਉਹ ਟੈਂਕੀ ਦੇ ਉੱਪਰ ਬੈਠਾ ਹੋਇਆ ਸੰਘਰਸ਼ ਕਰ ਰਿਹਾ। ਕੱਲ੍ਹ ਨੂੰ ਅਠਾਈ ਤਰੀਕ ਨੂੰ ਜਿਹੜਾ ਹੈਗਾ ਸੂਬੇ ਪੱਧਰ ਦੀ ਕਾਲ ਦਿੱਤੀ ਗਈ ਹੈ ਮਲਟੀਪਰਪਜ਼ ਹੈਲਥ ਵਰਕਰਾਂ ਵੱਲੋਂ, ਤਾਂ ਉਹਦੇ ਵਿੱਚ ਬੇਰੁਜ਼ਗਾਰ ਸਾਂਝਾ ਮੋਰਚਾ ਦੀ ਸ਼ਮੂਲੀਅਤ ਜਿਹੜੀ ਸਭ ਤੋਂ ਵੱਡੀ ਹੋਣੀ ਹੈ, ਕਿਉਂਕਿ ਇਹ ਜਥੇਬੰਦੀ ਸਾਡੀ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਵਿੱਚ ਸ਼ਾਮਲ ਹੈ। ਇਸ ਲਈ ਸਾਰੇ ਹੀ ਬੇਰੁਜ਼ਗਾਰ, ਜਿੰਨੇ ਵੀ ਬੇਰੁਜ਼ਗਾਰ ਸਾਂਝੇ ਮੋਰਚੇ ਦੀਆਂ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਸੱਦਾ ਕਿ ਸਹੀ ਗਿਆਰਾਂ ਵਜੇ ਦੁੱਖ ਨਿਵਾਰਨ ਸਾਹਿਬ ਦੇ ਨੇੜੇ ਜੋ ਬਲਵੀਰ ਸਿੰਘ ਦੀ ਕੋਠੀ ਹੈ, ਉਸ ਤੋਂ ਜਸਟ ਤਿੰਨ ਸੌ ਮੀਟਰ ਅੱਗੇ ਹੀ ਜਿਹੜਾ ਹੈਗਾ ਟੈਂਕੀ ਦੇ ਥੱਲੇ ਮੋਰਚਾ ਚੱਲ ਰਿਹਾ। ਇੱਥੋਂ ਆਪਾਂ ਇਕੱਠੇ ਹੋ ਕੇ ਜਿਹੜਾ ਹੈਗਾ ਬਲਵੀਰ ਸਿੰਘ ਦੀ ਕੋਠੀ ਵੱਲ ਮਾਰਚ ਕਰਨਾ ਵੱਡੀ ਗਿਣਤੀ ਦੇ ਵਿੱਚ, ਤਾਂ ਸਾਰੇ ਜਾਣੇ ਵੱਡੀ ਗਿਣਤੀ ਦੇ ਵਿੱਚ ਪਹੁੰਚੋ, ਕਿਉਂਕਿ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਸਰਕਾਰ ਇੱਕ ਅੜੀਅਲ ਰਵੱਈਆ ਬਣਾਇਆ ਹੋਇਆ ਹੈ। ਜੇਕਰ ਇਹ ਮੰਗ ਵੀ ਇਹ ਨਹੀਂ ਮੰਨਦੀ ਤਾਂ ਤੁਸੀਂ ਭੁੱਲ ਜਾਓ ਕਿ ਆਪਾਂ ਜਿਹੜੀਆਂ ਅਗਲੀਆਂ ਮੰਗਾਂ ਲਈ ਸੰਘਰਸ਼ ਕਰ ਰਹੇ ਹਾਂ ਉਹ ਮਨਾਉਣੀਆਂ ਸੌਖੀਆਂ ਹੋ ਜਾਣਗੀਆਂ, ਚਾਹੇ ਉਹ ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰਾਉਣੀ ਹੋਵੇ, ਚਾਹੇ ਉਹ ਉਮਰ ਹੱਦ ਛੋਟ, ਚਾਹੇ ਮਾਸਟਰ ਕੇਡਰ ਹੈ ਤੇ ਚਾਹੇ ਲੈਕਚਰਰ ਹੈ, ਚਾਹੇ ਹੋਰ ਵੀ ਮੰਗਾਂ ਹੈ। ਜੇਕਰ ਅੜੀਅਲ ਰਵੱਈਆ ਐਸ ਮੰਗ ਪ੍ਰਤੀ ਸਰਕਾਰ ਦਾ ਰਹਿੰਦਾ, ਇੱਥੇ ਨਾਕਾਮ ਹੋ ਜਾਂਦੇ ਆਪਾਂ ਇਹ ਮੰਗ ਮਨਾਉਣ ਤੋਂ, ਤਾਂ ਅਗਲੀਆਂ ਮੰਗਾਂ ਵੀ ਭੁੱਲ ਜਾਓ ਕਿ ਆਪਾਂ ਇੰਨਾ ਸੌਖਾ ਉਹਨਾਂ ਨੂੰ ਵੀ ਮਨਾ ਸਕਾਂਗੇ। ਇਸ ਲਈ ਸਾਰਿਆਂ ਨੂੰ ਹੀ ਸੱਦਾ, ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਮੰਗਾਂ ਆਪਣੀਆਂ ਤਾਂ ਹੀ ਮੰਨੀਆਂ ਜਾਣਗੀਆਂ ਜੇ ਇਹ ਮੋਰਚਾ ਫਤਿਹ ਹੋਊਗਾ। ਤਾਂ ਇਸ ਲਈ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਸੱਦਾ, ਬੇਰੁਜ਼ਗਾਰ ਸਾਂਝੇ ਮੋਰਚੇ ਨਾਲ ਸੰਬੰਧਿਤ ਸਾਰੇ ਬੇਰੁਜ਼ਗਾਰਾਂ ਨੂੰ, ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਕਿ ਵੱਡੀ ਗਿਣਤੀ ਦੇ ਵਿੱਚ ਸਵੇਰ ਗਿਆਰਾਂ ਵਜੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਪਟਿਆਲਾ ਦੇ ਨੇੜੇ ਟੈਂਕੀ ਥੱਲੇ ਜੋ ਮੋਰਚਾ ਚੱਲਦਾ ਉੱਥੇ ਪਹੁੰਚੋ। ਜੈ ਜਨਤਾ, ਜਿੱਤ ਲੜਦੇ ਲੋਕਾਂ ਦੀ, ਜੈ ਸ਼੍ਰੀ ਰਾਮ।